ਜੈ ਗੁਰਦੇਵ, ਧੰਨ ਗੁਰਦੇਵ। ਅੱਜ 2 ਤਰੀਕ, 6ਵਾਂ ਮਹੀਨਾ 2024, ਸਤਿਗੁਰੂ ਰਵਿਦਾਸ ਚੌਂਕ, ਜੋ ਮਹਾਰਾਜ ਦੇ ਨਾਮ ਤੇ ਬਣਿਆ ਹੋਇਆ ਚੌਂਕ ਹੈ, ਉਸ ਦੀ ਹਾਲਤ ਅੱਜ ਦੀ ਵੀਡੀਓ ਦੇਖ ਲਓ। ਔਰ ਜੋ ਗੁਰਪੁਰਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਫਰਵਰੀ ਵਿੱਚ ਲੰਘ ਕੇ ਗਿਆ, ਉਸ ਦੀ ਵੀਡੀਓ ਸੱਜੇ ਪਾਸੇ ਲੱਗੀਆਂ ਹੋਈਆਂ ਆ। ਸੋ ਅੱਜ ਦੀ ਹਾਲਤ ਚੌਂਕ ਦੀ ਦੇਖ ਕੇ ਬਹੁਤ ਹੀ ਕਹਿ ਲਓ ਮਨ ਦੁਖੀ ਹੁੰਦਾ, ਜੋ ਹਾਲਤ ਹੈ। ਫੁੱਲ ਬੂਟੇ ਸੁੱਕ ਚੁੱਕੇ ਆ, ਕਿਉਂਕਿ ਬਹੁਤ ਸੰਗਤਾਂ ਨੇ ਕਿਹਾ ਸੀ ਅਸੀਂ ਦੇਖਭਾਲ ਕਰਾਂਗੇ ਜਾਂ ਅਸੀਂ ਕਰਾਂਗੇ, ਤੇ ਬੇਨਤੀ ਵੀ ਕੀਤੀ ਸੀ ਗੁਰਪੁਰਬ ਤੇ ਕਿ ਇਹ ਸੇਵਾ ਜੋ ਚੌਂਕ ਦੀ ਹੈ ਛੱਡ ਰਿਹਾ, ਪਰ ਕਿਸੇ ਨੇ ਵੀ ਇਸ ਦੀ ਦੇਖਭਾਲ ਨਹੀਂ ਕੀਤੀ। ਸੋ ਦੇਖੋ ਆਪ ਵੀਡੀਓ ਦੇ ਵਿੱਚ ਸੱਜੇ ਪਾਸੇ ਕਿਵੇਂ ਹਰਿਆ ਭਰਿਆ ਚੌਂਕ ਫੁੱਲਾਂ ਦੇ ਨਾਲ ਸਜਿਆ ਹੋਇਆ, ਪਰ ਇਹ ਖੱਬੇ ਪਾਸੇ ਦੇਖੋ ਜੋ ਅੱਜ ਦੀ ਵੀਡੀਓ ਹੈ, ਜਿਸ ਦੇ ਵਿੱਚ ਘਾਹ ਪੂਰੀ ਤਰ੍ਹਾਂ ਸੁੱਕ ਚੁੱਕਾ ਹੈ, ਇੱਕ ਜਿਵੇਂ ਬੰਜਰ ਜ਼ਮੀਨ ਬਣ ਚੁੱਕੀ ਹੈ, ਉਸ ਦੀ ਹਾਲਤ ਇਸ ਤਰ੍ਹਾਂ ਦੀ ਹੋ ਗਈ ਹੈ। ਜੋ ਫੁੱਲ ਬੂਟੇ ਲੱਗੇ ਸੀ ਉਹ ਸਾਰੇ ਸੁੱਕ ਚੁੱਕੇ ਆ। ਸੋ ਆਪ ਦੇਖਦੇ ਹੋ ਗਮਲਿਆਂ ਦੇ ਵਿੱਚ ਜੋ ਫੁੱਲ ਬੂਟੇ ਲੱਗੇ ਸੀ ਉਹ ਵੀ ਪੂਰੀ ਤਰ੍ਹਾਂ ਸੁੱਕ ਚੁੱਕੇ ਆ। ਬਹੁਤ ਹੀ ਮਨ ਦੁਖੀ ਹੁੰਦਾ ਹੈ ਜਦੋਂ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਬਣੇ ਚੌਂਕ ਦੇ ਵਿੱਚ ਧਿਆਨ ਨਹੀਂ ਦਿੰਦੀਆਂ। ਸੋ ਦੇਖੋ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਸੀ ਅੱਜ ਤੋਂ 3-4 ਮਹੀਨੇ ਪਹਿਲਾਂ, ਤੇ ਅੱਜ ਦੀ ਹਾਲਤ ਦੇਖੋ ਕਿਹੋ ਜਿਹੀ ਤਰਸਯੋਗ ਹਾਲਤ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਗਤਾਂ ਨੂੰ ਬੇਨਤੀ ਕਰਦੇ, ਕੋਈ ਵੀ ਪ੍ਰਬੰਧਕ ਕਮੇਟੀ ਜਾਂ ਕੋਈ ਵੀ ਸਾਥੀ ਇਸ ਚੌਂਕ ਦੀ ਦੇਖਭਾਲ ਕਰ ਸਕਦਾ ਹੈ ਤਾਂ ਜ਼ਰੂਰ ਕਰੇ, ਜਾਂ ਦਾਸ ਨਾਲ ਸੰਪਰਕ ਕਰੇ ਕਿ ਕਿਸ ਤਰ੍ਹਾਂ ਹੋ ਸਕਦੀ ਹੈ ਤੇ ਕਿੱਦਾਂ ਆਪਾਂ ਇਸ ਨੂੰ ਹੋਰ ਵਧੀਆ ਚੌਂਕ ਨੂੰ ਤਿਆਰ ਕਰ ਸਕਦੇ ਹਾਂ। ਤੇ ਜੇ ਨਹੀਂ ਤਿਆਰ ਕਰਨਾ ਤਾਂ ਫਿਰ ਜੋ ਇਸ ਤਰ੍ਹਾਂ ਦੀ ਹਾਲਤ ਹੈ ਕਿ ਇਸੇ ਤਰ੍ਹਾਂ ਰਹਿਣੀ ਚਾਹੀਦੀ ਹੈ। ਜੈ ਗੁਰਦੇਵ, ਧੰਨ ਗੁਰਦੇਵ।